ਸਭ ਤੋਂ ਪਹਿਲਾਂ ਤਾਂ ਮੈਂ ਬੰਦਿਆਂ ਵਾਲੀ ਗੱਲ ਇਹ ਕਰਦਾ ਕਿ ਜੇ ਤੇਰੇ 'ਚ ਜੁਰਤ ਹੈ ਭੈਣ ਚੋਦਾ, ਇੱਥੇ ਨੈਟ ਨੁੱਟ ਤੇ ਭੌਂਕਣ ਦਾ ਕੀ ਫਾਇਦਾ? ਸਾਹਮਣੇ ਆ ਕੇ ਪ੍ਰਾਹੁਣੇ ਨਾਲ ਕੱਲੇ ਨੂੰ ਕੱਲਾ ਦੇਖ, ਜੱਟ ਦਾ ਪੁੱਤ ਨਹੀਂ ਹੋਊਗਾ ਜੇ ਮੇਰਾ ਸਾਲਾ ਤੇਰੇ ਬਾਹ ਪਾ ਕੇ ਨਾ।
समझो हमारे दुश्मन है, हमारे चाहने वाले नहीं है, ये आप सभी को भड़का रहे हैं और आप सभी ये बात तो मत आओ, ऐसे सपोर्ट बनाए रहो अपने भाई के लिए। और भाई जल्द ही एक बार ये जल चढ़ा कर फिर मिलते हैं भाई सब तक।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਿੱਤਰੋ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ Rohit deshwal ਦਾ ਅਕਾਊਂਟ ਜੋ ਕਿ ਉੱਡ ਚੁੱਕਿਆ ਹੈ ਅਤੇ ਜਿਸ ਤੋਂ ਬਾਅਦ ਦੋਸਤੋ Rohit deshwal ਦਾ Reply ਆਇਆ ਸੀ ਕਿ ਮੈਂ ਕਿਸੇ ਨੂੰ ਵੀ ਨਹੀਂ ਬਖਸ਼ਾਂਗਾ, 25 ਤਰੀਕ ਤੋਂ ਬਾਅਦ ਇਹਨਾਂ ਨੂੰ ਵੇਖਾਂਗਾ। ਤੇ ਉਸ ਤੋਂ ਬਾਅਦ ਦੋਸਤੋ Lucky goldsmith ਨੇ ਪਾਈ ਸਟੋਰੀ ਅਤੇ ਗਾਣਾ ਲਿਖਿਆ, ਜੋ ਕਿ ਤੁਸੀਂ ਸਾਡੀ ਵੀਡੀਓ ਦੀ ਸਟਾਰਟਿੰਗ ਤੇ ਸੁਣ ਹੀ ਲਿਆ ਹੋਵੇਗਾ। ਅਤੇ ਕਹਿ ਲਓ ਕਿ ਮਿੱਤਰੋ ਦਿਨੋਂ ਦਿਨ ਕੰਟਰੋਵਰਸੀ ਵੱਧਦੀ ਹੀ ਜਾ ਰਹੀ ਹੈ, ਮੁੱਦਾ ਭਖਦਾ ਹੀ ਜਾ ਰਿਹਾ ਹੈ। ਫਿਲਹਾਲ ਹੁਣ ਦੇਖਦੇ ਹਾਂ ਕਿ ਇਹਨਾਂ ਦੋਨਾਂ ਦੇ ਵਿੱਚ ਅੱਗੇ ਕੀ ਤਕਰਾਰ ਬਣਦੀ ਹੈ। ਫਿਲਹਾਲ ਦੋਸਤੋ ਸਾਡੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।